ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਅਬਦਾਲੀ ਦੇ ਹਮਲੇ ਤੋਂ ਬਾਅਦ ਸਿੰਘਾਂ ਨੇ ਹਰਿਮੰਦਰ ਸਾਹਿਬ ਨੂੰ ਦੁਬਾਰਾ ਬਣਾਉਣ ਦਾ ਗੁਰਮਤਾ ਪਾਸ ਕੀਤਾ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਸਰੋਵਰ ਨੂੰ ਇਸ ਤੋਂ ਪਹਿਲਾਂ ਕਈ ਵਾਰ ਨੁਕਸਾਨ ਪਹੁੰਚਾਇਆ ਗਿਆ ਸੀ, ਪਰ ਹਰਿਮੰਦਰ ਸਾਹਿਬ ਨੂੰ ਨੀਹਾਂ ਤੱਕ ਅਬਦਾਲੀ ਨੇ ਹੀ ਢਾਹਿਆ ਸੀ। ਸਾਰੇ ਪੰਥ ਨੇ ਅਰਦਾਸਾਂ ਕਰਕੇ ਕੱਤਕ ਸੁਦੀ ਤੇਰਾਂ ਸਤਾਰਾਂ ਨਵੰਬਰ ਸਤਾਰਾਂ ਸੌ ਤਰੇਹਠ ਈਸਵੀ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ। ਨਵਾਬ ਕਪੂਰ ਸਿੰਘ ਨੇ ਇੱਟ ਰੱਖੀ ਤੇ ਸਰਦਾਰ jassa singh ahluwalia ਨੇ ਚੂਨਾ ਪਾਇਆ। ਸਾਰੇ ਸਰਦਾਰਾਂ ਨੇ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਸਮਰੱਥਾ ਅਨੁਸਾਰ ਭੇਟਾ ਚੜ੍ਹਾਈ। ਐਨ ਇਸ ਵੇਲੇ ਖਬਰ ਮਿਲੀ ਕਿ ਦੁਰਾਨੀ ਜਰਨੈਲ ਜਹਾਨ ਖਾਨ ਸਣੇ ਫੌਜ ਅਟਕ ਟੱਪ ਗਿਆ ਹੈ। ਹਰਿਮੰਦਰ ਸਾਹਿਬ ਦੇ ਉਸਾਰਨ ਦੀ ਸੇਵਾ ਭਾਈ ਦੇਸਰਾਜ ਸੁਰ ਸਿੰਘ ਵਾਲੇ ਨੂੰ ਸੌਂਪ ਕੇ ਸਿੰਘ ਦੁਰਾਨੀ ਦੇ ਟਾਕਰੇ ਵਾਸਤੇ ਚਲੇ ਗਏ। ਬਿਨਾਂ ਟਾਕਰੇ ਜਹਾਨ ਖਾਨ ਵਜ਼ੀਰਾਬਾਦ ਆ ਪਹੁੰਚਿਆ। ਇੰਨੇ ਚਿਰ ਨੂੰ ਸਿੰਘ ਵੀ ਆ ਪਹੁੰਚੇ। ਉਹਨਾਂ ਚਾਰ ਚੁਫੇਰਿਓਂ ਦੁਰਾਨੀਆਂ 'ਤੇ ਹੱਲਾ ਕਰ ਦਿੱਤਾ। ਇਸ ਲੜਾਈ ਵਿੱਚ ਜਹਾਨ ਖਾਨ ਸਿੰਘਾਂ ਦਾ ਮੁਕਾਬਲਾ ਨਾ ਕਰ ਸਕਿਆ। ਉਹ ਆਪਣੀ ਫੌਜ ਦਾ ਚੋਖਾ ਨੁਕਸਾਨ ਕਰਾ ਕੇ ਪੂਰੀ ਤਰ੍ਹਾਂ ਹਾਰ ਕੇ ਕਾਬਲ ਨੂੰ ਭੱਜ ਗਿਆ। ਸਿੰਘ ਫਤਿਹ ਦੇ ਜੈਕਾਰੇ ਛੱਡਦੇ ਸ੍ਰੀ ਅੰਮ੍ਰਿਤਸਰ ਆ ਪਹੁੰਚੇ। ਇਹ ਘਟਨਾ ਨਵੰਬਰ ਸਤਾਰਾਂ ਸੌ ਤਰੇਹਠ ਈਸਵੀ ਦੀ ਹੈ। ਅੰਮ੍ਰਿਤਸਰ ਸਿੰਘਾਂ ਨੇ ਗੁਰਮਤਾ ਕੀਤਾ ਕਿ ਸੂਬਾ ਸਰਹੰਦ ਨੂੰ ਸੋਧਿਆ ਜਾਵੇ। ਇਸ ਹਮਲੇ ਵਿੱਚ ਬਾਰਾਂ ਮਿਸਲਾਂ ਹੀ ਸ਼ਾਮਲ ਸਨ। ਸਾਰੇ ਦਲਾਂ ਦਾ ਲੀਡਰ ਸਰਦਾਰ jassa singh ahluwalia ਸੀ। ਦਸੰਬਰ ਸਤਾਰਾਂ ਸੌ ਤਰੇਹਠ ਈਸਵੀ ਨੂੰ ਖਾਲਸੇ ਨੇ ਮਲੇਰਕੋਟਲੇ ਨੂੰ ਘੇਰਾ ਪਾ ਲਿਆ। ਨਵਾਬ ਭੀਖਣ ਖਾਂ ਬਾਹਰ ਆ ਕੇ ਲੜਿਆ ਤੇ ਛਾਤੀ ਵਿੱਚ ਗੋਲੀ ਖਾ ਕੇ ਮਰ ਗਿਆ। ਸਿੰਘਾਂ ਨੇ ਮਲੇਰਕੋਟਲਾ ਵੀ ਲੁੱਟ ਕੇ ਤਬਾਹ ਕਰ ਦਿੱਤਾ। ਇੱਥੋਂ ਚੱਲ ਕੇ ਸਿੰਘ ਪਿੰਡ ਖੇੜੀ ਉੱਤੇ ਜਾ ਪਏ। ਇਸੇ ਪਿੰਡ ਦੇ ਗੰਗੂ ਬ੍ਰਾਹਮਣ ਨੇ ਦਸ਼ਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਸੀ। ਕੀਤੇ ਦਾ ਫਲ ਭੁਗਤਦਿਆਂ ਹੋਇਆਂ ਗੰਗੂ ਪਾਪੀ ਤਾਂ ਉਸ ਵੇਲੇ ਮੁਸਲਮਾਨ ਹਾਕਮਾਂ ਹੱਥੋਂ ਹੀ ਮਾਰਿਆ ਗਿਆ ਸੀ। ਉਹਦੇ ਪਰਿਵਾਰ ਦੇ ਬਹੁਤ ਸਾਰੇ ਬੰਦੇ ਇਸ ਹਮਲੇ ਵਿੱਚ ਸਿੰਘਾਂ ਹੱਥੋਂ ਮਾਰੇ ਗਏ। ਉਸ ਦਾ ਪਿੰਡ ਵੀ ਸਿੰਘਾਂ ਨੇ ਲੁੱਟ ਕੇ ਤਬਾਹ ਕਰ ਦਿੱਤਾ। ਜਨਵਰੀ ਸਤਾਰਾਂ ਸੌ ਚੌਂਹਠ ਈਸਵੀ ਵਿੱਚ ਸਿੰਘਾਂ ਨੇ ਮੋਰਿੰਡੇ 'ਤੇ ਜਾ ਘੇਰਾ ਪਾਇਆ। ਉਹ ਜਾਨੀ ਖਾਂ ਮਾਨੀ ਖਾਂ ਤੋਂ ਬਦਲਾ ਲੈਣਾ ਚਾਹੁੰਦੇ ਸਨ।
ਰੰਗੜਾਂ ਨੇ ਸ਼ਹਿਰ ਦੇ ਬੂਹੇ ਬੰਦ ਕਰ ਲਏ ਅਤੇ ਅੰਦਰ ਆਕੀ ਹੋਏ ਹੋ ਕੇ ਬੈਠ ਗਏ। ਸਿੰਘਾਂ ਨੇ ਆਲੇ ਦੁਆਲੇ ਦਾ ਇਲਾਕਾ ਲੁੱਟ ਲਿਆ। ਫਿਰ ਸ਼ਹਿਰ ਉੱਤੇ ਹੱਲਾ ਕਰਕੇ ਬੂਹੇ ਬਾਰੀਆਂ ਤੋੜ ਕੇ ਅੰਦਰ ਜਾ ਵੜੇ। ਸਾਰੇ ਸ਼ਹਿਰ ਵਿੱਚ ਕਤਲੇਆਮ ਸ਼ੁਰੂ ਹੋ ਗਈ। ਇਸਤਰੀਆਂ ਤੇ ਬੱਚੇ ਛੱਡ ਕੇ ਬਾਕੀ ਜਿਹੜਾ ਵੀ ਸਿੰਘਾਂ ਦੇ ਨਜ਼ਰ ਪਿਆ, ਉਹ ਤਲਵਾਰਾਂ ਦੀ ਭੇਟ ਚੜ੍ਹਾ ਦਿੱਤਾ ਗਿਆ। ਜਾਨੀ ਖਾਂ, ਮਾਨੀ ਖਾਂ ਸਣੇ ਪਰਿਵਾਰ ਮਾਰੇ ਗਏ। ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਗਿਆ। ਸਾਰਾ ਸ਼ਹਿਰ ਲੁੱਟ ਲਿਆ ਗਿਆ। ਸਿੰਘਾਂ ਨੂੰ ਪਤਾ ਲੱਗਾ ਕਿ ਜੈਨ ਖਾਨ ਦਾ ਦੀਵਾਨ ਲక్ష్ਮੀ ਨਾਰਾਇਣ ਮਾਮਲਾ ਉਗਰਾਹ ਰਿਹਾ ਹੈ ਤਾਂ ਇਸ ਵੇਲੇ ਪਿੰਡ ਕੁਰਾਲੀ ਬੈਠਾ ਹੈ। ਸਿੰਘਾਂ ਨੇ ਉਸ 'ਤੇ ਜਾ ਹਮਲਾ ਕੀਤਾ। ਪਿੰਡ ਵੀ ਲੁੱਟ ਲਿਆ। ਦੀਵਾਨ ਜਾਨ ਬਚਾ ਕੇ ਭੱਜ ਗਿਆ। ਉਹਦਾ ਕੈਂਪ ਸਿੰਘਾਂ ਦੇ ਹੱਥ ਆ ਗਿਆ। ਸਿੰਘਾਂ ਨੇ ਸਾਰਾ ਕੈਂਪ ਲੁੱਟ ਲਿਆ। ਜੈਨ ਖਾਨ ਸਰਹੰਦ ਵਿੱਚ ਹੀ ਸੀ, ਪਰ ਉਹ ਡਰਦਾ ਸ਼ਹਿਰੋਂ ਬਾਹਰ ਨਹੀਂ ਸੀ ਨਿਕਲਦਾ। ਸਿੰਘਾਂ ਨੇ ਸਾਰਾ ਇਲਾਕਾ ਲੁੱਟ ਲਿਆ। ਜੈਨ ਖਾਨ ਸਮਝ ਰਿਹਾ ਸੀ ਕਿ ਸਿੱਖਾਂ ਦੇ ਟਾਕਰੇ 'ਤੇ ਉਸ ਦੀ ਸਮਰੱਥਾ ਬਹੁਤ ਘੱਟ ਹੈ। ਉਸ ਨੇ ਆਪਣਾ ਦੂਤ ਸਰਦਾਰ ਆਲਾ ਸਿੰਘ ਕੋਲ ਭੇਜਿਆ ਕਿ ਸਿੰਘਾਂ ਨਾਲ ਸੁਲਾਹ ਕੀਤੀ ਜਾਵੇ ਤੇ ਸਿੰਘ ਜਗੀਰਾਂ ਲੈ ਲੈਣ। ਪਰ ਸਰਦਾਰ ਆਲਾ ਸਿੰਘ ਨੇ ਸਰਦਾਰ ਨਾਨੂ ਸਿੰਘ ਗਰੇਵਾਲ ਨੂੰ ਦਲ ਖਾਲਸਾ ਦੇ ਸਰਦਾਰਾਂ ਕੋਲ ਭੇਜਿਆ। ਸਿੱਖ ਸਰਦਾਰਾਂ ਨੇ ਇਹ ਸਲਾਹ ਨਾ ਮੰਨੀ। ਉਹਨਾਂ ਕਿਹਾ ਕਿ ਗੁਰੂ ਮਹਾਰਾਜ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਹੈ ਤੇ ਅਸੀਂ ਤੁਰਕਾਂ ਕੋਲੋਂ ਜਗੀਰਾਂ ਲੈ ਕੇ ਉਹਨਾਂ ਦੀ ਅਧੀਨਗੀ ਨਹੀਂ ਪ੍ਰਵਾਨ ਕਰਾਂਗੇ। ਇਸ ਤੋਂ ਬਾਅਦ ਸਿੰਘਾਂ ਨੇ ਰਾਜ ਕਰੇਗਾ ਖਾਲਸਾ ਦੇ ਨਾਅਰੇ ਲਾਉਂਦੇ ਹੋਏ ਸਰਹੰਦ 'ਤੇ ਚੜ੍ਹਾਈ ਕਰ ਦਿੱਤੀ। ਸਿੰਘਾਂ ਤਿੰਨ ਪਾਸਿਆਂ ਤੋਂ ਸਰਹੰਦ ਵੱਲ ਵਧੇ। ਬੁੱਢਾ ਦਲ ਭਾਗਨਪੁਰ ਜਾ ਬੈਠਾ। ਤਰਨਾ ਦਲ ਨਨਹੇੜੇ ਪਿੰਡ ਡੇਰਾ ਲਾਈ ਬੈਠਾ ਸੀ ਤੇ ਫੂਲਕੀਆ ਮਿਸਲ ਵਾਲੇ ਪਟਿਆਲੇ ਸਨ। ਖਾਲਸਾ ਫੌਜ ਦੀ ਗਿਣਤੀ ਤੀਹ ਹਜ਼ਾਰ ਅਸਵਾਰ ਅਤੇ ਵੀਹ ਹਜ਼ਾਰ ਪੈਦਲ ਸੀ। ਤਰਨਾ ਦਲ ਅੱਗੇ ਵੱਧ ਕੇ ਸਰਹੰਦ ਤੋਂ ਸੱਤ ਮੀਲ ਦੂਰ ਪੀਰ ਜੈਨ ਖਾਂ ਮਨਿਆਰ ਕੋਲ ਆ ਬੈਠਾ। ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਈਸਵੀ ਨੂੰ ਜੈਨ ਖਾਨ ਨੇ ਸ਼ਹਿਰੋਂ ਬਾਹਰ ਨਿਕਲ ਕੇ ਤਰਨਾ ਦਲ 'ਤੇ ਹਮਲਾ ਕਰ ਦਿੱਤਾ। ਇਸੇ ਦਿਨ ਸਿੱਖਾਂ ਦੇ ਤਿੰਨਾਂ ਦਲਾਂ ਨੇ ਸਰਹੰਦ ਉੱਤੇ ਹੱਲਾ ਕਰਨ ਦਾ ਮਤਾ ਪਕਾਇਆ ਹੋਇਆ ਸੀ, ਸੋ ਉਹ ਪਹਿਲਾਂ ਹੀ ਤਿਆਰ ਬੈਠੇ ਸਨ। ਤਰਨਾ ਦਲ ਉੱਤੇ ਹਮਲੇ ਦੀ ਖਬਰ ਸੁਣ ਕੇ ਬੁੱਢਾ ਦਲ ਤੇ ਫੂਲਕੀਏ ਵੀ ਆ ਪਏ। ਜੈਨ ਖਾਨ ਸਿੰਘਾਂ ਦੇ ਘੇਰੇ ਵਿੱਚ ਆ ਗਿਆ। ਉਹ ਸਰਹੰਦ ਵੱਲ ਨੂੰ ਵਧਣ 'ਤੇ ਜ਼ੋਰ ਲਾਉਂਦਾ ਰਿਹਾ। ਤਰਨਾ ਦਲ ਨੇ ਹੱਲਾ ਕਰਕੇ ਜੈਨ ਖਾਨ ਦਾ ਕੈਂਪ ਲੁੱਟ ਲਿਆ। ਬੁੱਢਾ ਦਲ ਨੇ ਸਰਹੰਦ ਵੱਲ ਸਾਰੇ ਰਾਹ ਰੋਕ ਲਏ। ਦੁਰਾਨੀਆਂ ਦੇ ਨੱਸਣ ਨੂੰ ਹੁਣ ਕੋਈ ਰਾਹ ਨਹੀਂ ਸੀ ਰਹਿ ਗਿਆ। ਥੋੜ੍ਹਾ ਸਮਾਂ ਘੋਰ ਯੁੱਧ ਹੋਇਆ। ਅੰਤ ਸਰਦਾਰ jassa singh ahluwalia ਦੀ ਗੋਲੀ ਨਾਲ ਜੈਨ ਖਾਨ ਮਾਰਿਆ ਗਿਆ। ਭਾਈ ਮਨੀ ਸਿੰਘ ਜੀ ਦੇ ਭਤੀਜੇ ਥਰਾਜ ਸਿੰਘ ਨੇ ਜੈਨ ਖਾਨ ਦਾ ਸਿਰ ਵੱਢ ਕੇ ਨਵਾਬ ਕਪੂਰ ਸਿੰਘ ਅੱਗੇ ਜਾ ਰੱਖਿਆ। ਸੈਦ ਖਾਨ ਤੇ ਯਾਰ ਮੁਹੰਮਦ ਖਾਂ ਵੀ ਮਾਰੇ ਗਏ। ਦੁਰਾਨੀ ਫੌਜ ਹਥਿਆਰ ਸੁੱਟ ਕੇ ਜਿੱਧਰ ਨੂੰ ਮੂੰਹ ਹੋਇਆ ਉੱਧਰ ਹੀ ਭੱਜ ਉੱਠੀ। ਬਹੁਤ ਸਾਰੀ ਫੌਜ ਇਸੇ ਲੜਾਈ ਵਿੱਚ ਹੀ ਤਬਾਹ ਹੋ ਗਈ। ਜੇਤੂ ਸਿੰਘ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਹੋਏ ਸਰਹੰਦ 'ਚ ਜਾ ਵੜੇ। ਸਾਰਾ ਸ਼ਹਿਰ ਲੁੱਟ ਕੇ ਸਾੜ ਦਿੱਤਾ ਗਿਆ। ਇਸਤਰੀਆਂ ਅਤੇ ਬੱਚਿਆਂ ਨੂੰ ਛੱਡ ਕੇ ਬਾਕੀ ਸਾਰੇ ਸ੍ਰੀ ਸਾਹਿਬਾਂ ਦੀ ਭੇਟਾ ਚੜ੍ਹਾ ਦਿੱਤੇ ਗਏ। ਸਿੰਘਾਂ ਦੇ ਫਰਸ਼, ਪੱਟੇ ਅਤੇ ਛੱਤਾਂ ਸਭ ਢਾਹ ਦਿੱਤੀਆਂ। ਵਸਦਾ ਸ਼ਹਿਰ ਖੋਲਿਆਂ ਵਿੱਚ ਬਦਲ ਦਿੱਤਾ। ਸਰਹੰਦ ਦਾ ਕਿਲ੍ਹਾ ਵੀ ਢਾਹ ਕੇ ਉੱਪਰ ਗਧਿਆਂ ਦਾ ਗਧਿਆਂ ਨਾਲ ਹਲ ਚਲਾਇਆ। ਬੁੱਢਿਆਂ ਆਦਮੀਆਂ ਤੋਂ ਪੁੱਛ ਕੇ ਜਿਸ ਦੇ ਜਿਸ ਥਾਂ 'ਤੇ ਸਾਹਿਬਜ਼ਾਦੇ ਸ਼ਹੀਦ ਕੀਤੇ ਸਨ, ਉੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਬਣਾਇਆ ਗਿਆ ਅਤੇ ਗ੍ਰੰਥੀ ਸਿੰਘ ਥਾਪਿਆ ਗਿਆ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।